ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਦੋਸਤੋ, ਅੱਜ ਅਸੀਂ ਆਏ ਹਾਂ ਗੁਰਦੁਆਰਾ ਨਾਨਕਸਰ ਸਾਹਿਬ ਚੀਮਾ ਮੰਡੀ ਵਿਖੇ, ਜਿੱਥੇ ਮੱਸਿਆ ਦਾ ਦਿਹਾੜਾ ਬੜੀ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਪੂਰੇ ਦਰਸ਼ਨ ਵੀ ਕਰਵਾਵਾਂਗੇ। ਹਾਂਜੀ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਧੰਨ ਸ਼੍ਰੀ ਗੁਰੂ ਨਾਨਕ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਨਾਨਕਸਰ ਸਾਹਿਬ ਚੀਮਾ ਮੰਡੀ, ਜਿੱਥੇ ਅਸੀਂ ਆਪ ਸਭ ਸੰਗਤਾਂ ਨੂੰ ਲੈ ਕੇ ਆਏ ਹਾਂ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਜਗ੍ਹਾ ਅੱਜ ਮੱਸਿਆ ਦਾ ਜੋ ਦਿਹਾੜਾ ਹੈ, ਬੜੀ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। ਸੋ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕਸਰ ਚੀਮਾ ਮੰਡੀ। ਅਸੀਂ ਆਪ ਸਭ ਜੀ ਨੂੰ ਦਰਬਾਰ ਸਾਹਿਬ ਵੀ ਲੈ ਕੇ ਚੱਲਾਂਗੇ ਜੀ, ਰਹੋ ਸਾਡੇ ਨਾਲ। ਹਾਂਜੀ, ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ।
ਹਾਂਜੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਦਰਸ਼ਨ ਕਰ ਰਹੇ ਹੋ ਜੀ ਦਰਬਾਰ ਸਾਹਿਬ ਦੇ। ਅਸੀਂ ਦੋਸਤੋ ਤੁਹਾਨੂੰ ਇਸ ਦਰਬਾਰ ਸਾਹਿਬ ਦਾ ਇੱਕ ਪੱਖਾ ਦਿਖਾਉਣ ਜਾ ਰਹੇ ਹਾਂ, ਜੋ ਬਹੁਤ ਹੀ ਵੱਡਾ ਅਤੇ ਬਹੁਤ ਹੀ ਖੂਬਸੂਰਤ ਹੈ, ਜੋ ਪੂਰੇ ਦਰਬਾਰ ਸਾਹਿਬ ਨੂੰ ਹਵਾ ਵੀ ਦਿੰਦਾ ਹੈ। ਸੋ ਇਹ ਜੋ ਖੂਬਸੂਰਤ ਦਰਬਾਰ ਹੈ, ਇਹ ਹੈ ਗੁਰਦੁਆਰਾ ਨਾਨਕਸਰ ਸਾਹਿਬ ਦਾ। ਸੋ ਸੰਗਤਾਂ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਜੀ। ਬਹੁਤ ਹੀ ਖੂਬਸੂਰਤ ਦਰਬਾਰ ਗੁਰਦੁਆਰਾ ਨਾਨਕਸਰ ਸਾਹਿਬ ਦਾ।
ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਾ ਜੋ ਤਪ ਸਥਾਨ ਹੈ, ਉਸ ਜਗ੍ਹਾ ਇਹ ਆਪ ਸਭ ਦਰਸ਼ਨ ਕਰ ਰਹੇ ਹੋ। ਬਹੁਤ ਹੀ ਖੂਬਸੂਰਤ ਸਰੋਵਰ ਜੋ ਬਣਿਆ ਹੋਇਆ ਹੈ। ਸੋ ਅਸੀਂ ਤੁਹਾਨੂੰ ਇਸ ਦਰਬਾਰ ਸਾਹਿਬ ਦਾ ਹਰ ਇੱਕ ਅੰਸ਼ ਦਿਖਾਵਾਂਗੇ, ਰਹੋ ਸਾਡੇ ਨਾਲ। ਇਹ ਜੋ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ, ਇਹ ਪਵਿੱਤਰ ਬੇਰ ਸਾਹਿਬ ਦਾ ਉਹ ਇਤਿਹਾਸਕ ਦਰਖਤ ਹੈ, ਜਿੱਥੇ ਸੰਗਤਾਂ ਆਪਣੀਆਂ ਸੁੱਖਣਾ ਸੁੱਖਦੀਆਂ ਨੇ ਤੇ ਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਦੇ ਨੇ। ਸੋ ਆਪ ਸਭ ਦੇਖ ਸਕਦੇ ਹੋ ਕਿ ਸੰਗਤਾਂ ਇਸ ਜਗ੍ਹਾ ਨਤਮਸਤਕ ਹੋ ਰਹੀਆਂ ਨੇ ਜੀ। ਸਾਧ ਸੰਗਤ ਜੀ, ਹੁਣ ਅਸੀਂ ਤੁਹਾਨੂੰ ਗੁਰਦੁਆਰਾ ਥੜਾ ਸਾਹਿਬ ਦੇ ਜੋ ਦਰਸ਼ਨ ਨੇ ਕਰਵਾ ਰਹੇ ਹਾਂ, ਇਹ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਜੀ। ਕਰੋ ਜੀ ਦਰਸ਼ਨ ਦਰਬਾਰ ਸ੍ਰੀ ਥੜਾ ਸਾਹਿਬ, ਜੋ ਸਰੋਵਰ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ ਹੈ ਤੇ ਦੇਖਦਿਆਂ ਹੀ ਬਣਦਾ ਹੈ। ਚੱਲਦੇ ਹਾਂ ਜੀ ਉਸ ਦੇ ਅੱਗੇ, ਜਿਸ ਜਗ੍ਹਾ ਸਾਡੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਜੋ ਆਪਣੀ ਤਪੱਸਿਆ ਹੈ ਉਹ ਕੀਤੀ ਗਈ ਹੈ। ਸੋ ਆਪ ਸਭ ਸੰਗਤਾਂ ਇਸ ਜਗ੍ਹਾ ਆ ਕੇ ਇਸ ਸਥਾਨ ਦੇ ਜੋ ਦਰਸ਼ਨ ਨੇ ਉਹ ਕਰ ਸਕਦੇ ਆ ਜੀ। ਦਰਬਾਰ ਸ੍ਰੀ ਥੜਾ ਸਾਹਿਬ, ਤਪ ਸਥਾਨ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਮਸਤੂਆਣਾ ਸਾਹਿਬ ਵਾਲੇ ਕਿਹਾ ਜਾਂਦਾ ਹੈ, ਇਹ ਉਹਨਾਂ ਦਾ ਜੋ ਪਿੰਡ ਹੈ, ਜਨਮ ਸਥਾਨ ਹੈ। ਸਾਧ ਸੰਗਤ ਜੀ, ਸੰਗਤ ਜੀ, ਇੱਕ ਗੇੜਾ ਆਪਾਂ ਥੜਾ ਸਾਹਿਬ ਦੇ ਬਾਹਰਲੀ ਸਾਈਡ ਦਾ ਵੀ ਲਾਵਾਂਗੇ, ਜੋ ਸਰੋਵਰ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ ਹੈ ਤੇ ਇਸ ਦੀ ਜੋ ਮਹਾਨਤਾ ਹੈ ਉਹ ਤੇ ਕਹਿਣ ਸੁਣਨ ਤੋਂ ਪਰੇ ਹੈ ਹੀ ਹੈ। ਤੇ ਇਸ ਦੀ ਜੋ ਖੂਬਸੂਰਤੀ ਹੈ ਉਹ ਵੀ ਦੇਖਦਿਆਂ ਹੀ ਬਣਦੀ ਹੈ। ਬਹੁਤ ਹੀ ਸਾਧ ਸੰਗਤ ਜੀ, ਇਹ ਜੋ ਸਥਾਨ ਹੈ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਜੋ 20ਵੀਂ ਸਦੀ ਦੇ ਅਵਤਾਰ ਹੋਏ ਨੇ, ਇਹ ਉਹਨਾਂ ਦਾ ਸਥਾਨ ਹੈ ਜੀ। ਸੋ 15, 16, 17 ਮਾਰਚ ਨੂੰ ਜਿੱਥੇ ਇਸ ਜਗ੍ਹਾ ਤੇ ਬਹੁਤ ਹੀ ਵੱਡਾ ਮੇਲਾ ਲੱਗਦਾ ਹੈ ਸੰਤ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਦਰਭ ਦੇ ਵਿੱਚ, ਉੱਥੇ ਹੀ ਇਸ ਜਗ੍ਹਾ ਤੇ ਹਰ ਇੱਕ ਮੱਸਿਆ ਨੂੰ ਸੰਗਤਾਂ ਇਸੇ ਤਰ੍ਹਾਂ ਹੀ ਨਤਮਸਤਕ ਹੁੰਦੀਆਂ ਨੇ ਤੇ ਆਪਣੀਆਂ ਜੋ ਮਨੋਕਾਮਨਾਵਾਂ ਨੇ ਉਹ ਪੂਰਨ ਕਰਦੀਆਂ ਨੇ। ਸੋ ਹੁਣ ਅਸੀਂ ਆਪ ਸਭ ਜੀਆਂ ਨੂੰ ਗੁਰਦੁਆਰਾ ਸਾਹਿਬ ਸ਼੍ਰੀ ਅੰਗੀਠਾ ਸਾਹਿਬ ਵਿਖੇ ਲੈ ਕੇ ਚੱਲੇ ਹਾਂ ਜੀ। ਸੋ ਇਸ ਦੇ ਵੀ ਦਰਸ਼ਨ ਕਰਵਾਵਾਂਗੇ। ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਜੀ ਦਰਬਾਰ ਸਾਹਿਬ ਯਾਦਗਾਰ ਸੰਤ ਬਾਬਾ ਤੇਜਾ ਸਿੰਘ ਜੀ, MA, LLB, PB, AMU, SA। ਇਹ ਸੰਤ ਮਹਾਰਾਜ ਜੀ ਦੀਆਂ ਜੋ ਡਿਗਰੀਆਂ ਸੀ ਉਹ ਨੇ, ਕਿਉਂਕਿ ਸੰਤ ਜੀ ਮਹਾਰਾਜ ਨੂੰ ਜਿੱਥੇ ਅਧਿਆਤਮਿਕ ਦੇ ਗੁਰੂ ਕਿਹਾ ਜਾਂਦਾ ਹੈ, ਉੱਥੇ ਹੀ ਇਹਨਾਂ ਨੂੰ ਵਿੱਦਿਆਦਾਨੀ ਵੀ ਕਿਹਾ ਜਾਂਦਾ ਹੈ। ਸੋ ਅੱਜ ਅਸੀਂ ਉਸ ਮਹਾਨ ਸੰਤ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੀ ਜਨਮ ਸਥਾਨ ਅਤੇ ਤਪ ਸਥਾਨ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਆਪ ਸਭ ਸੰਗਤਾਂ ਨੂੰ ਲੈ ਕੇ ਆਏ ਹਾਂ ਜੀ।
ਦੁਨੀਆ ਕੇ ਈਸਰੀ, ਦੁਨੀਆ ਦੇ ਈਸਰੀ, ਕੈ ਰੱਖਦੇ ਹਿੰਦ ਵਾਲੀ ਚਾਦਰ, ਦਿੱਲੀ ਆਇਆ ਸੀਸ ਜੀ।
ਜੀ ਸਾਧ ਸੰਗਤ ਜੀ, ਗੁਰਦੁਆਰਾ ਨਾਨਕਸਰ ਸਾਹਿਬ ਦਾ ਜੋ ਦੇਗ ਦਾ ਕਾਊਂਟਰ ਹੈ, ਇਸ ਜਗ੍ਹਾ ਤੋਂ ਸੰਗਤਾਂ ਦੇਗ ਕਰਵਾ ਕੇ ਦਰਬਾਰ ਸਾਹਿਬ ਪਹੁੰਚਦੀਆਂ ਨੇ ਜੀ। ਗੁਰਦੁਆਰਾ ਸਾਹਿਬ ਦੇ ਅੰਦਰ ਜੋ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਜੁੱਤੀਆਂ ਜੋੜੇ ਸਾਂਭਣ ਦੀ ਜੋ ਵਿਵਸਥਾ ਹੈ, ਉਹ ਬੜੀ ਸੁਚੱਜੀ ਕੀਤੀ ਗਈ ਹੈ ਤਾਂ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਲਾਈ ਇਸ ਪ੍ਰਥਾ ਜੋ ਲੰਗਰ ਹੈ, ਕਿਉਂਕਿ ਇਸ ਸਥਾਨ ਨੂੰ ਸ੍ਰੀ ਗੁਰੂ ਨਾਨਕ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸੋ ਇਸ ਜਗ੍ਹਾ ਵਿਸ਼ਾਲ ਲੰਗਰ ਹੈ ਜੋ ਨਿਰੰਤਰ ਚੱਲਦਾ ਰਹਿੰਦਾ ਹੈ। ਸੋ ਆਪ ਸਭ ਦੇਖ ਸਕਦੇ ਹੋ ਕਿ ਸੇਵਾਦਾਰ ਵੀਰ ਜੋ ਲੰਗਰ ਦੀ ਸੇਵਾ ਹੈ, ਉਹ ਕਰ ਰਹੇ ਨੇ ਜੀ। ਸੋ ਬਹੁਤ ਹੀ ਵੱਡੇ ਪੱਧਰ ਤੇ ਲੰਗਰ ਚਲਾਇਆ ਜਾ ਰਿਹਾ ਹੈ, ਜਿਸ ਦੀ ਸੇਵਾ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਹੈ ਜੀ। ਸੋ ਅਸੀਂ ਆਪ ਸਭ ਜੀਆਂ ਨੂੰ ਲੰਗਰ ਦੇ ਅੰਦਰ ਵੀ ਲੈ ਕੇ ਚੱਲਾਂਗੇ ਜੀ, ਜਿੱਥੇ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕ ਰਹੀਆਂ ਨੇ ਤੇ ਸੇਵਾਦਾਰ ਵੀਰ ਲੰਗਰ ਛਕਾ ਵੀ ਰਹੇ ਨੇ। ਸੋ ਸਾਧ ਸੰਗਤ ਜੀ, ਜੋ ਮੱਸਿਆ ਦੇ ਇਸ ਦਿਹਾੜੇ ਤੇ ਮਿੱਠੇ ਚੌਲਾਂ ਦੀ ਸੇਵਾ ਹੈ, ਉਹ ਕੀਤੀ ਜਾ ਰਹੀ ਹੈ। ਹਾਂਜੀ ਸਾਧ ਸੰਗਤ ਜੀ, ਇਸ ਜਗ੍ਹਾ ਜੋ ਜੂਠੇ ਬਰਤਨ ਨੇ, ਉਹ ਆਉਂਦੇ ਨੇ ਤੇ ਸੇਵਾਦਾਰ ਵੀਰ ਅੱਗੇ ਇਹਨਾਂ ਨੂੰ ਸਾਫ਼ ਕਰਕੇ ਧੋਣ ਵਾਲੀ ਜਗ੍ਹਾ ਭੇਜਦੇ ਨੇ। ਸੋ ਇਹਨਾਂ ਦੀ ਇਹ ਸੇਵਾ ਜੋ ਕਰ ਰਹੇ ਨੇ ਵੀਰ ਜੀ, ਬੜੀ ਹੀ ਸ਼ਲਾਘਾਯੋਗ ਹੈ। ਸੋ ਆਪ ਸਭ ਸੰਗਤਾਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨੇ ਜੋ ਉਹ ਜੂਠੇ ਬਰਤਨਾਂ ਨੂੰ ਸੁੱਚੇ ਬਰਤਨ ਕਰਨ ਦੀ ਜੋ ਸੇਵਾ ਹੈ, ਉਹ ਕੀਤੀ ਜਾ ਰਹੀ ਹੈ ਜੀ। ਸੋ ਇਸ ਜਗ੍ਹਾ ਤੇ ਜੋ ਬਰਤਨ ਨੇ, ਉਹ ਸੁੱਚੇ ਹੋ ਕੇ ਪਹੁੰਚਦੇ ਨੇ ਤੇ ਸੰਗਤਾਂ ਲੰਗਰ ਛਕਣ ਦੇ ਲਈ ਇਸ ਜਗ੍ਹਾ ਤੋਂ ਬਰਤਨ ਲੈ ਕੇ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਅਸੀਂ ਆਪ ਸਭ ਜੀਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਨਾਨਕਸਰ ਚੀਮਾ ਮੰਡੀ ਵਿਖੇ ਲੈ ਕੇ ਆਏ ਜੀ, ਜਿੱਥੇ ਹੁਣ ਅਸੀਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਮੱਖਣ ਸਿੰਘ ਜੀ ਪਾਸੋਂ ਸਰਵਣ ਕਰਵਾਵਾਂਗੇ। ਸੋ ਕਰਿਓ ਜੀ ਸਰਵਣ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਜਿਸ ਸਥਾਨ ਤੇ ਅੱਜ ਲੱਖਾਂ ਦੇ ਹਿਸਾਬ ਨਾਲ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਮੁੱਚਾ ਚੀਮਾ ਸਾਹਿਬ ਅਤੇ ਸਮੁੱਚਾ ਇਲਾਕਾ ਤੇ ਦੇਸ਼ ਅਤੇ ਪ੍ਰਦੇਸ਼ ਦੀਆਂ ਸੰਗਤਾਂ ਅੱਜ ਮੱਸਿਆ ਦੇ ਦਿਹਾੜੇ ਅਤੇ ਹਰ ਮਹੀਨੇ ਦੇ ਗੁਰਮਤਿ ਸਮਾਗਮ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਨਤਮਸਤਕ ਹੋ ਰਹੀਆਂ ਨੇ। ਇਹ ਪਾਵਨ ਪਵਿੱਤਰ ਸਥਾਨ, ਸੋ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਨਾਮ ਦੇ ਨਾਲ ਮਸਤੂਆਣਾ ਸਾਹਿਬ ਲਾਇਆ ਜਾਂਦਾ ਹੈ, ਜਿਨ੍ਹਾਂ ਦੀ ਪਾਵਨ ਪਵਿੱਤਰ ਜਨਮ ਭੂਮੀ ਚੀਮਾ ਸਾਹਿਬ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਹੈ, ਉਹਨਾਂ ਦਾ ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਨਾਨਕਸਰ ਸਾਹਿਬ ਪ੍ਰਗਟ ਕੀਤਾ ਹੋਇਆ ਹੈ। ਸੰਤ ਜੀ ਮਹਾਰਾਜ ਨੂੰ ਚੀਮਾ ਸਾਹਿਬ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਇਸ ਸਥਾਨ ਚੀਮਾ ਸਾਹਿਬ ਵਿਖੇ ਗੁਰੂ ਕਾ ਪਾਵਨ ਸਥਾਨ ਬਣਾਉਣ ਦੀ ਆਪ ਜੀ ਸਾਡੀ ਸਾਰੀਆਂ ਸੰਗਤਾਂ ਤੇ ਕਿਰਪਾਲਤਾ ਕਰੋ। ਸੋ ਸੰਤ ਜੀ ਮਹਾਰਾਜ ਨੇ ਇਸ ਨਗਰੀ ਦੇ ਬਾਜ਼ਾਰ ਵਿੱਚ ਦੂਸਰੀ ਵਾਰ ਦੀਵਾਨ ਲਾਉਂਦਿਆਂ ਆਪਣੇ ਮੁਖਾਰ ਬਿੰਦ ਤੋਂ ਫਰਮਾਇਆ ਕਿ ਆਓ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਪਾਵਨ ਪਵਿੱਤਰ ਸਥਾਨ ਦੀ ਬਖਸ਼ੰਦਗੀ ਕਰਨੀ ਹੈ। ਸੋ ਸੰਤ ਜੀ ਮਹਾਰਾਜ ਨੇ ਸੰਗਤਾਂ ਨੂੰ ਨਾਲ ਲੈ ਕੇ ਗੁਰਦੁਆਰਾ ਨਾਨਕਸਰ ਸਾਹਿਬ, ਜਿੱਥੇ ਅੱਜ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਤਪ ਸਥਾਨ ਬਣਿਆ ਹੋਇਆ ਹੈ, ਇੱਥੇ ਲੈ ਕੇ ਆਉਣਾ ਕੀਤਾ ਤੇ ਸੰਤ ਮਹਾਰਾਜ ਨੇ ਆਪ ਸਾਰੀਆਂ ਸੰਗਤਾਂ ਦੇ ਸਮੇਤ ਆਪ ਆਪਣੇ ਹੱਥੀਂ ਮਿੱਟੀ ਆਪਣੇ ਹੱਥੀਂ ਪੁੱਟ ਕਰਕੇ ਆਪਣੇ ਪੱਲੇ ਵਿੱਚ ਪਾ, ਜਿਸ ਸਥਾਨ ਤੇ ਅੱਜ ਬੇਰੀ ਸਾਹਿਬ ਸੁਭਾਏਮਾਨ ਹੈ, ਜੋ ਪੁਰਾਤਨ ਹੈ, ਇਸ ਦੇ ਨਾਲ ਹੀ ਕਰੀਰ ਹੁੰਦਾ ਸੀ, ਇੱਥੇ ਲਿਆ ਕੇ ਮਹਾਂਪੁਰਸ਼ਾਂ ਨੇ ਪੰਜ ਝੋਲੀਆਂ ਮਿੱਟੀ ਦੀਆਂ ਕੱਢੀਆਂ ਹਨ ਤੇ ਆਪ ਆਪਣੇ ਪਾਵਨ ਪਵਿੱਤਰ ਕਰ ਕਮਲਾਂ ਦੇ ਨਾਲ ਸੰਨ 1911 ਈਸਵੀ ਦੇ ਅੰਦਰ ਇਸ ਮਹਾਨ ਪਵਿੱਤਰ ਸਥਾਨ ਦੀ ਨੀਂਹ ਰੱਖੀ ਅਤੇ ਇੱਕ ਸਰਧਾਵਾਨ ਪੰਡਤ ਨੇ ਬੇਨਤੀ ਕੀਤੀ, ਮਹਾਰਾਜ, ਕਿ ਇਸ ਸਥਾਨ ਦਾ ਜਿਹੜਾ ਨਾਮ ਹੈ ਉਹ ਆਪ ਜੀ ਦੇ ਨਾਮ ਤੇ ਰੱਖੋ। ਸੰਤ ਮਹਾਰਾਜ ਜੀ ਕਹਿਣ ਲੱਗੇ, ਨਹੀਂ ਭੋਲਿਆ, ਇੱਥੇ ਧੰਨ ਸੰਤ ਬਾਬਾ ਅਤਰ ਸਿੰਘ, ਸੰਤ ਅਤਰ ਸਿੰਘ ਜੀ ਮਹਾਰਾਜ ਜੀ ਨੇ ਬਚਨ ਕੀਤਾ। ਮਹਾਰਾਜ ਕਹਿਣ ਲੱਗੇ, ਨਹੀਂ ਭੋਲਿਆ, ਇੱਥੇ ਤਾਂ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਨੇ। ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਨਾਨਕਸਰ ਸਾਹਿਬ ਸੰਤ ਮਹਾਰਾਜ ਨੇ ਆਪਣੇ ਮੁਖਾਰ ਬਿੰਦ ਤੋਂ ਫਰਮਾਇਆ। ਗੁਰੂ ਖਾਲਸਾ ਜੀ, ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੇ ਇਹ ਜਿਹੜੇ ਬਚਨ ਨੇ, ਇਹ ਜਿਸ ਵਕਤ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਲਗਭਗ 1509 ਦੇ ਅੰਦਰ ਅੰਨਦਾਣੇ ਤੋਂ ਹੁੰਦੇ ਹੋਏ ਇਸ ਨਗਰੀ, ਇਸ ਨਗਰੀ ਤੋਂ ਸੁਨਾਮ ਹੁੰਦੇ ਹੋਏ ਅੱਗੇ ਸੰਗਰੂਰ, ਜਿਵੇਂ ਨਾਨਕਿਆਣਾ ਸਾਹਿਬ, ਕੋਈ ਸਾਹਿਬ ਗਏ। ਉਸ ਸਮੇਂ ਦੇ ਅੰਦਰ ਇਸ ਮਹਾਨ ਛੱਪੜੀ ਦੇ ਉੱਤੇ ਸੰਤ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੋ ਆਪਣੇ ਸੇਵਕ ਭਾਈ ਸਾਹਿਬ ਭਾਈ ਮਰਦਾਨਾ ਜੀ ਦੇ ਸਹਿਤ ਇੱਥੇ ਉਹਨਾਂ ਨੇ ਚਰਨ ਪਾਏ। ਜੋ ਮਹਾਂਪੁਰਸ਼ਾਂ ਦੇ ਪਾਵਨ ਬਚਨ ਸਤਿਗੁਰੂ ਸਾਹਿਬ ਜੀ ਦੇ ਇਸ ਪਾਵਨ ਪਵਿੱਤਰ ਅਟਲ ਬਚਨਾਂ ਨੂੰ ਸਿੱਧ ਕਰਦੇ ਨੇ, ਜਿੱਥੈ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਸੋ ਸੰਤ ਜੀ ਮਹਾਰਾਜ ਨੇ ਨੀਂਹ ਇਸ ਪਾਵਨ ਸਥਾਨ ਦੀ ਰੱਖ ਕੇ ਬਚਨ ਕੀਤਾ ਕਿ ਭਾਈ, ਇਹ ਸੰਗਤਾਂ ਦੀ ਬੇਨਤੀ ਜਦੋਂ ਹੋਈ ਕਿ ਮਹਾਰਾਜ ਇਸ ਦੀ ਫਿਰ ਸੇਵਾ ਕਰਾਓ, ਤਾਂ ਸੰਤ ਜੀ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਇਹਦੀ ਸੇਵਾ ਸਾਥੋਂ ਬਾਅਦ ਸੰਗਤਾਂ ਕਰਨਗੀਆਂ। ਸੋ ਸਮੇਂ ਅਨੁਸਾਰ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਜੀ ਨੇ ਸਾਰੀਆਂ ਸੰਗਤਾਂ ਤੇ ਇਲਾਕੇ ਦੇ ਸਹਿਯੋਗ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਨਾਨਕਸਰ ਸਾਹਿਬ ਦਰਬਾਰ ਸਾਹਿਬ ਜੀ ਦੀ ਨੀਂਹ ਸੰਤ ਜੀ ਮਹਾਰਾਜ ਨੇ ਰੱਖ ਕਰਕੇ ਸਾਧ ਸੰਗਤ ਜੀ ਸਮੁੱਚੀ ਬਿਲਡਿੰਗ ਬਣਾਈ ਅਤੇ ਇਸ ਪਾਵਨ ਸਥਾਨ ਤੇ ਲੰਗਰ, ਬੁੰਗੇ ਅਤੇ ਪਾਵਨ ਸਰੋਵਰਾਂ ਦੀ ਸੇਵਾ ਕਰਾਈ। ਜਿੱਥੇ ਗੁਰੂ ਖਾਲਸਾ ਜੀ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਨੇ ਇਸ ਪਾਵਨ ਸਥਾਨ ਤੇ ਜਿੱਥੇ ਇੱਥੇ ਗੁਰਮਤਿ ਸੰਗੀਤ ਵਿਦਿਆਲਾ ਖੋਲ੍ਹਿਆ ਤੇ ਜਿੱਥੇ ਇੱਥੇ ਫਿਰ ਅਨਾਥਾਂ ਤੇ ਯਤੀਮ ਗਰੀਬਾਂ ਬੱਚਿਆਂ ਨੂੰ ਗੁਰਬਾਣੀ ਸੰਥਿਆ, ਗੁਰਬਾਣੀ ਸੰਗੀਤ ਦੀ ਵਿੱਦਿਆ ਵੀ ਆਪ ਸੰਤ ਮਹਾਰਾਜ ਨੇ ਬੜੇ ਉੱਚ ਕੋਟੀ ਦੇ ਉਸਤਾਦ ਰੱਖ ਕੇ ਬੱਚਿਆਂ ਨੂੰ ਦਵਾਈ ਹੈ। ਸੋ ਸਾਧ ਸੰਗਤ ਜੀ, ਇਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਅੱਜ ਵੀ ਬੇਅੰਤ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ ਸੰਤ ਤੇਜਾ ਸਿੰਘ ਜੀ ਮਹਾਰਾਜ ਵੀ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਅਤੇ ਹੋਰ ਇਲਾਕੇ ਦੇ ਅੰਦਰ ਅਤੇ ਦੇਸ਼ ਅਤੇ ਵਿਦੇਸ਼ਾਂ ਦੇ ਅੰਦਰ ਸੇਵਾ ਕਰਦੇ ਹੋਏ ਸਾਧ ਸੰਗਤ ਜੀ 1965 3 ਜੁਲਾਈ ਨੂੰ ਇਸ ਪਾਵਨ ਸਥਾਨ ਤੇ ਹੀ ਸਾਧ ਸੰਗਤ ਜੀ ਆਪ ਜੋਤੀ ਜੋਤ ਸਮਾ ਗਏ ਸਨ। ਸੋ ਉਹਨਾਂ ਦੇ ਪਾਵਨ ਯਾਦਗਾਰੀ ਦੇ ਅੰਦਰ ਅੱਜ ਦਰਬਾਰ ਸਾਹਿਬ ਵੀ ਬਣਿਆ ਹੋਇਆ ਹੈ। ਸੋ ਇਸ ਸਥਾਨ ਤੇ ਅੱਜ ਵੀ ਦੇਖੋ ਬੇਅੰਤ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਜਿਸ ਸਥਾਨ ਤੇ ਪਹੁੰਚ ਕੇ ਬੇਅੰਤ ਸੰਗਤਾਂ ਆਪਣੇ ਤਨ ਕਰਕੇ, ਮਨ ਕਰਕੇ, ਬਾਣੀ ਕਰਕੇ ਸੰਗਤ ਸੇਵਾ ਸਿਮਰਨ ਕਰਦੀਆਂ, ਨਤਮਸਤਕ ਹੁੰਦੀਆਂ, ਆਪਣੀਆਂ ਭਾਵਨਾ ਤੇ ਸ਼ਰਧਾਵਾਂ ਪੂਰਤ ਕਰਦੀਆਂ ਨੇ। ਸੋ ਗੁਰੂ ਖਾਲਸਾ ਜੀ ਜੋ ਵੀ ਇਸ ਸਥਾਨ ਤੇ ਇੱਛਾ ਧਾਰ ਕੇ ਆਉਂਦਾ ਹੈ ਤੇ ਗੁਰੂ ਕਾ ਪਾਵਨ ਪਵਿੱਤਰ ਸਥਾਨ ਹੈ ਤੇ ਅਟਲ ਇੱਥੇ ਕਲਾ ਵਰਤਦੀ ਹੈ, ਜਿੱਥੋਂ ਬੇਅੰਤ ਸੰਗਤਾਂ ਆਪਣੇ ਬੇਅੰਤ ਦੁੱਖਾਂ ਦੇ ਸਹਿਤ ਆਉਂਦੀਆਂ ਹੋਈਆਂ ਮਹਾਨ ਇਸ ਪਾਵਨ ਸਥਾਨ ਤੇ ਸੰਗਤ ਸੇਵਾ ਤੇ ਸਿਮਰਨ ਕਰਕੇ ਸੁਖ ਰੂਪੀ ਦਾਤਾਂ ਦੀ ਪ੍ਰਾਪਤੀ ਕਰਕੇ ਸਾਧ ਸੰਗਤ ਜੀ ਆਪਣੇ ਜੀਵਨ ਦਾ ਲਾਹਾ ਲੈਂਦੀਆਂ ਨੇ। ਸੋ ਇਸ ਮਹਾਨ ਪਵਿੱਤਰ ਸਥਾਨ ਦਾ ਇਹ ਪਾਵਨ ਇਤਿਹਾਸ ਹੈ ਜੋ ਸੁਖ ਜੋ ਟੁਕ ਮਾਤਰ ਆਪ ਸਾਰੀਆਂ ਸੰਗਤਾਂ ਨੂੰ ਜਾਣੂ ਕਰਾਇਆ ਹੈ। ਸੋ ਆਓ ਇਸ ਮਹਾਨ ਪਵਿੱਤਰ ਸਥਾਨ ਤੇ ਆਪਣੇ ਜੀਵਨ ਦੇ ਲਈ ਜੋ ਸੰਤ ਮਹਾਰਾਜ ਜੀ ਨੇ ਸੰਗਤ ਸੇਵਾ ਤੇ ਸਿਮਰਨ ਦਾ ਖਜ਼ਾਨਾ ਖੋਲ੍ਹਿਆ, ਜਿੱਥੇ ਅੱਜ ਵੀ ਖੁੱਲ੍ਹਾ ਹੈ। ਦੋਵੇਂ ਸਮੇਂ ਦੇ ਅੰਮ੍ਰਿਤ ਵੇਲੇ ਦਾ ਨਿਤਨੇਮ ਸਾਧ ਸੰਗਤ ਜੀ ਅੰਮ੍ਰਿਤ ਵੇਲੇ 3:30 ਵਜੇ ਗੁਰੂ ਕਾ ਪਾਵਨ ਹੁਕਮ ਪਰਮੇਸ਼ਵਰ ਦੇ ਨਾਮ ਦਾ ਸਿਮਰਨ ਅਤੇ ਪੰਜ ਬਾਣੀਆਂ ਦੇ ਨਿਤਨੇਮ ਉਪਰੰਤ ਆਸਾ ਜੀ ਦੀ ਵਾਰ ਦਾ ਕੀਰਤਨ ਅਤੇ ਲੜੀਵਾਰ ਅੰਮ੍ਰਿਤਮਈ ਬਾਣੀ ਦੀ ਕਥਾ ਲਗਭਗ 2004 ਤੋਂ ਚੱਲ ਰਹੀ ਹੈ ਅਤੇ ਸ਼ਾਮ ਦਾ ਵੀ ਪਾਵਨ ਪਵਿੱਤਰ ਇਸ ਸਥਾਨ ਦਾ ਜਿਹੜਾ ਰੋਜ਼ਾਨਾ ਦਾ ਨਿਤਨੇਮ ਹੈ, ਉਹ ਸ਼ਾਮ ਨੂੰ ਪਹਿਲੇ ਗੁਰ ਇਤਿਹਾਸ ਦੀ ਕਥਾ, ਫਿਰ ਸ਼ਬਦ ਕੀਰਤਨ, ਫਿਰ ਸੋਦਰ ਰਹਿਰਾਸ ਸਾਹਿਬ, ਫਿਰ ਆਰਤੀ ਆਰਤੇ ਅਤੇ ਗੁਰੂ ਖਾਲਸਾ ਜੀ ਸ਼ਾਮ ਦੇ ਦੀਵਾਨ ਦੀ ਸਮਾਪਤੀ ਹੁੰਦੀ ਹੈ। ਸੋ ਇਸ ਸਥਾਨ ਤੇ ਮਹਾਨ ਪਵਿੱਤਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਤੱਕ ਸਾਰੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ, ਗੁਰਤਾ ਗੱਦੀ ਗੁਰਪੁਰਬ, ਜੋਤੀ ਜੋਤ ਸਮਾਉਣ ਗੁਰਪੁਰਬ ਅਤੇ ਸਮੂਹ ਗੁਰੂ ਕੇ ਭਗਤ ਅਤੇ ਸੰਤਾਂ ਦੇ ਅਤੇ ਮਹਾਨ ਗੁਰੂ ਕੇ ਮਹਾਨ ਯੋਧਿਆਂ ਦੇ ਇੱਥੇ ਪਾਵਨ ਪਵਿੱਤਰ ਇਤਿਹਾਸਕ ਦਿਹਾੜੇ ਬੜੀ ਸ਼ਰਧਾ ਦੇ ਨਾਲ ਸਮੁੱਚੀ ਗੁਰੂ ਘਰ ਦੀ ਮੈਨੇਜਮੈਂਟ ਅਤੇ ਸੰਗਤਾਂ ਦੇ ਵੱਲੋਂ ਸ਼ਰਧਾ ਸਹਿਤ ਮਨਾਇਆ ਜਾਂਦਾ ਹੈ। ਸੋ ਅਤੇ ਨਾਲ ਹੀ ਗੁਰੂ ਖਾਲਸਾ ਜੀ ਸੰਗਰਾਂਦ ਦਾ ਦਿਹਾੜਾ ਅਤੇ ਹਰ ਮਹੀਨੇ ਮੱਸਿਆ ਦਾ ਦਿਹਾੜਾ, ਸੰਤ ਤੇਜਾ ਸਿੰਘ ਜੀ ਮਹਾਰਾਜ ਜੀ ਦਾ 1, 2, 3 ਜੁਲਾਈ ਨੂੰ ਹਰ ਸਾਲ ਦੀ ਤਰ੍ਹਾਂ ਉਹਨਾਂ ਦਾ ਬਰਸੀ ਦੇ ਦਿਹਾੜਾ ਗੁਰੂ ਘਰ ਦੀ ਮੈਨੇਜਮੈਂਟ ਵੱਲੋਂ ਅਤੇ ਸਾਧ ਸੰਗਤ ਨਗਰ ਨਿਵਾਸੀ ਚੀਮਾ ਸਾਹਿਬ ਵੱਲੋਂ ਮਨਾਇਆ ਜਾਂਦਾ ਹੈ। ਸੋ ਨਾਲ ਹੀ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਜਨਮ ਦਿਹਾੜਾ, ਇਹ ਵੀ 15, 16, 17 ਮਾਰਚ ਨੂੰ ਹਰ ਸਾਲ ਦੀ ਤਰ੍ਹਾਂ ਗੁਰੂ ਘਰ ਦੀ ਮੈਨੇਜਮੈਂਟ ਸਾਰੀ ਸੰਗਤ ਦੇ ਨਾਲ ਇਕੱਤੀਆ ਤੌਰ ਤੇ ਸਮੁੱਚੇ ਇਲਾਕੇ ਦੀ ਸੰਗਤ ਦੇ ਨਾਲ ਚੜ੍ਹਦੀਆਂ ਕਲਾਂ ਦੇ ਸਹਿਤ ਮਨਾਉਂਦੀ ਹੈ। ਸੋ ਆਓ ਗੁਰੂ ਖਾਲਸਾ ਜੀ ਇਸ ਮਹਾਨ ਪਵਿੱਤਰ ਸਥਾਨ ਤੇ ਪਹੁੰਚ ਕਰਕੇ ਗੁਰੂ ਕੀਆਂ ਤੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ, ਜੋ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਲਾਲ ਮਨੁੱਖਾ ਜਨਮ ਬਖਸ਼ਿਆ ਹੈ, ਆਓ ਇਹਦੀ ਸੰਭਾਲ ਕਰਦੇ ਹੋਏ ਜੀਵਨ ਦਾ ਲਾਹਾ ਲਈਏ ਜੀ। ਸੋ ਇਸ ਵਕਤ ਗੁਰੂ ਘਰ ਦੇ ਸੇਵਾਦਾਰ, ਰਿਸੀਵਰ, ਜਥੇਦਾਰ ਦਰਬਾਰਾ ਸਿੰਘ ਜੀ, ਮੈਨੇਜਰ ਭਾਈ ਜਰਨੈਲ ਸਿੰਘ ਜੀ, ਸੋ ਦਾਸ ਅਤੇ ਆਪ ਸਾਰੀਆਂ ਸੰਗਤਾਂ ਗੁਰੂ ਕੀ ਹਜ਼ੂਰੀ ਦੇ ਅੰਦਰ ਅਤੇ ਗੁਰੂ ਕੇ ਪਾਵਨ ਤੇ ਸਥਾਨ ਤੇ ਜਿਵੇਂ ਤਤਪਰ ਹੋ ਕੇ ਸੇਵਾ ਤੇ ਸੰਗਤ ਕਰ ਰਹੀਆਂ ਨੇ, ਇਸੇ ਪ੍ਰਕਾਰ ਸਾਰਾ ਇਲਾਕੇ ਅਤੇ ਨਗਰ ਅਤੇ ਗੁਰੂ ਘਰ ਦੇ ਪ੍ਰਬੰਧਕ ਰਲ ਕੇ ਇਸ ਮਹਾਨ ਦਰ ਦੀ ਸੇਵਾ ਕਰ ਰਹੀਆਂ ਨੇ। ਆਓ ਆਪਾਂ ਸਾਰੇ ਰਲ ਮਿਲ ਕੇ ਇਸ ਮਹਾਨ ਪਵਿੱਤਰ ਦਰ ਦੀ ਸੇਵਾ ਕਰਕੇ ਮਹਾਂਪੁਰਸ਼ਾਂ ਦੀਆਂ ਤੇ ਖੁਸ਼ੀਆਂ ਪ੍ਰਾਪਤ ਕਰੀਏ ਜੀ ਅਤੇ ਆਪਣੇ ਜੀਵਨ ਦਾ ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਧ ਸੰਗਤ ਜੀ, ਇਹ ਸੀ ਬਾਬਾ ਮੱਖਣ ਸਿੰਘ ਜੀ, ਜਿਨ੍ਹਾਂ ਨੇ 20ਵੀਂ ਸਦੀ ਦੇ ਮਹਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਜੋ ਜੀਵਨ ਤੇ ਝਾਤ ਪਵਾਈ ਹੈ। ਧੰਨਵਾਦ ਹੈ ਜੀ ਇਹਨਾਂ ਦਾ, ਪੂਰੀ ਕਮੇਟੀ ਦਾ ਤੇ ਸਮੂਹ ਸੰਗਤਾਂ ਦਾ ਜੋ ਇੱਥੇ ਮੌਜੂਦ ਸੀ। ਸੋ ਸਾਡਾ ਚੈਨਲ ਇਹਨਾਂ ਨੂੰ ਦਿਲੋਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।